ਅੱਜ ਦੇਸ਼ ਇੱਕ ਬਹੁਤ ਖਤਰਨਾਕ ਮੋੜ ਤੇ ਖੜ੍ਹਾ ਹੈ। ਇੱਕ ਪਾਸਾ ਜਾਂਦਾ ਤਾਨਾਸ਼ਾਹੀ ਵੱਲ ਨੂੰ, ਇੱਕ ਪਾਸਾ ਜਾਂਦਾ ਲੋਕਤੰਤਰ ਵੱਲ ਨੂੰ, ਇੱਕ ਪਾਸਾ ਜਾਂਦਾ ਨਫ਼ਰਤ ਦੀ ਰਾਜਨੀਤੀ ਵੱਲ ਨੂੰ, ਇੱਕ ਇੱਕ ਪਾਸਾ ਜਾਂਦਾ ਭਾਈਚਾਰੇ ਵੱਲ ਨੂੰ, ਇੱਕ ਪਾਸਾ ਜਾਂਦਾ ਜਾਤੀ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ, ਇੱਕ ਪਾਸਾ ਜਾਂਦਾ ਹਸਪਤਾਲ, ਸਕੂਲ, ਬਿਜਲੀ, ਪਾਣੀ, ਇਨਫਰਾਸਟ੍ਰਕਚਰ, ਦੁਕਾਨਦਾਰ, ਮਜ਼ਦੂਰ, ਵਪਾਰੀ ਨੂੰ ਬਚਾਉਣ ਵਾਸਤੇ, ਉਹਦਾ ਉਹਦਾ ਕਾਰੋਬਾਰ ਵਧਾਉਣ ਵਾਸਤੇ। ਤੁਸੀਂ ਫੈਸਲਾ ਕਰਨਾ ਹੈ ਜਾਣਾ ਕਿੱਧਰ ਨੂੰ ਹੈ। ਵੀਰੋ, ਤੁਸੀਂ ਦੇਖ ਲਿਆ ਹੋਣਾ ਜੋ ਚੱਲੀ ਜਾਂਦਾ ਦੇਸ਼ 'ਚ। ਇਹਨਾਂ ਕੋਲੇ ਦਸ ਸਾਲ ਰਹੇ ਸਰਕਾਰ ਭਾਜਪਾ ਕੋਲੇ, ਲਗਭਗ ਵਿਪਕਸ਼ ਮੁਕਤ ਸੀ, ਹੈ ਨਹੀਂ ਸੀ ਵਿਰੋਧੀ ਪਾਰਟੀਆਂ 'ਚ, ਜਾਂ ਹੈਗੀਆਂ ਵੀ ਸੀ ਐਮਪੀ ਕੋਈ ਚੱਕ ਚੱਕ ਕੇ ਬਾਹਰ ਮਾਰਦੇ ਸੀ, ਰਾਜ ਸਭਾ ਚੋਂ, ਲੋਕ ਸਭਾ ਚੋਂ ਸਸਪੈਂਡ ਕਰ ਦਿੰਦੇ ਸੀ ਤੇ ਕਾਨੂੰਨ ਪਾਸ ਕਰ ਲੈਂਦੇ ਸੀ ਮਨ ਮਰਜ਼ੀ ਦੇ। ਤੇ ਦਸ ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਕੋਈ ਹਸਪਤਾਲ ਗਿਣਾ ਦਿਓ ਦਸ ਸਾਲਾਂ 'ਚ, ਕੋਈ ਨੌਕਰੀ ਦਿੱਤੀ ਗਿਣਾ ਦਿਓ ਦਸ ਸਾਲਾਂ 'ਚ, ਕੋਈ ਸਕੂਲ ਬਣਾਇਆ ਗਿਣਾ ਦਿਓ ਦਸ ਸਾਲਾਂ 'ਚ। ਨਾ, ਹੈ ਹੀ ਨਹੀਂ, ਕਿਉਂਕਿ ਇਹ ਕੰਮ ਕਰਦੇ ਹੀ ਨਹੀਂ। ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ 'ਚ ਪਾੜ ਦਿਆਂਗੇ, ਡਰਾ ਦਿਆਂਗੇ ਇੱਕ ਦੂਜੇ ਤੋਂ, ਵੀ ਜੇ ਉਹ ਆ ਗਏ ਤਾਂ ਐਂ ਕਰ ਦੇਣਗੇ, ਆਹ ਆ ਗਏ ਤਾਂ ਐਂ ਕਰ ਦੇਣਗੇ। ਵੀਰੋ, ਹਿੰਦੀ ਦੇ ਵਿੱਚ ਡੇਢ ਲੱਖ ਮੌਲਿਕ ਲਫ਼ਜ਼ ਨੇ ਜਿਹੜੇ ਓਰੀਜਨਲ ਹਿੰਦੀ ਦੇ ਲਫ਼ਜ਼ ਨੇ, ਤੇ ਬਾਕੀ ਭਾਸ਼ਾ, ਹਰੇਕ ਭਾਸ਼ਾ ਅਡਾਪਟ ਕਰਦੀ ਹੈ ਇਧਰੋਂ ਉਧਰੋਂ ਅਕਸ਼ਰ ਜਿਹੜੇ ਨੇ, ਤਾਂ ਕੁੱਲ ਮਿਲਾ ਕੇ ਛੇ ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼। ਛੇ ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ ਦਸ ਪੰਦਰਾਂ ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ ਦਸ ਪੰਦਰਾਂ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ: ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਿਰ, ਮਸਜਿਦ, ਮੰਗਲ ਸੂਤਰ। ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ। ਕਦੇ ਕੋਈ ਸਿੱਖਿਆ, ਨੌਕਰੀ, ਮਹਿੰਗਾਈ, ਬੇਰੁਜ਼ਗਾਰੀ, ਗਰੀਬੀ, इसको संबोधन किया? ਬਿਲਕੁਲ ਵੀ ਨਹੀਂ ਕੀਤਾ। ਬਸ ਆਹ ਗੱਲਾਂ ਹੁਣ ਕਰੀ ਜਾਂਦੇ ਆ।